ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਏ ਹੋਏ ਦੀ ਨਵੀਆਂ ਮੋਟਰਾਂ ਤੇ ਜਿਹੜੀ ਆਪਾਂ ਲਈ ਆ ਠੇਕੇ ਤੇ ਜ਼ਮੀਨ, ਮੋਟਰਾਂ ਦੇਖੀਆਂ ਨੇ ਚਲਾ ਕੇ ਤੇ ਉਹ ਵੀ ਚੱਲ ਪਈ ਤੇ ਉਹ ਪਰਲੀ ਮੋਟਰ ਵੀ ਚਲਾਤੀ ਆਪਾਂ। ਤੇ ਨੱਕੇ ਚੈੱਕ ਕਰਦੇ ਆਂ ਵੀ ਕੋਈ ਲੀਕ ਲੂਕ ਤਾਂ ਨਹੀਂ, ਵੀ ਸਹੀ ਨੇ। ਫਿਰ ਜੇ ਕੋਈ ਹੋਈ ਗੜਬੜੀ ਫਿਰ ਪਹਿਲਾਂ ਕੰਮ ਕਰਾ ਦਾਂਗੇ। ਖੇਤ ਆਪਾਂ ਵਾਹੇ ਗਏ ਸੀ, ਤੁਹਾਨੂੰ ਪਤਾ ਹੀ ਆ, ਹੈਰੋ ਨਾਲ ਇੱਕ ਇੱਕ ਵਾਰ ਵਾਹ ਗਏ ਤੀ, ਫਿਰ ਹਲਾਂ ਨਾਲ ਵਾਹ ਦਾਂਗੇ ਜੀਰੀ ਲਾਉਣ ਤੋਂ ਪਹਿਲਾਂ, ਨਾਲੇ ਵੱਟਾਂ ਪੁੱਟਾਂ ਪਾ ਜਾਂਗੇ। ਪੈਪ ਖਾਲੀ ਪਏ ਨੇ, ਭਰਦੇ ਭਰਦੇ ਭਰਨਗੇ ਹਲੇ ਤਾਂ। ਖਬਰਾਂ ਕੱਦੀਆਂ ਖੜੀਆਂ ਨੇ ਮੋਟਰਾਂ।
ਉਹ ਦਿਖਾ ਗਿਆ ਪਾਣੀ ਤਾਂ ਦੇਖੀ। ਖੋਲ ਫਟਾਫਟ ਪੈਪ ਖੋਲ।
ਖੁੱਲ੍ਹਾ ਹੀ ਇਹਦਾ ਨੱਕਾ, ਕੁਛ ਨਿਕਲੇ ਨਾ ਆਵੇ। ਪਿੱਛੇ ਦਾ ਨਹੀਂ ਕੋਈ ਖੁੱਲਾ ਆ? ਖੁੱਲਾ ਏ ਕਰ ਰਹੀ ਮੰਨਦੇ ਇਹਨੂੰ। ਉਹ ਪਿੱਛੇ ਖੁੱਲਾ ਦੀ ਇੱਕ, ਉਧਰ ਨਿਕਲਦਾ ਦੀ ਪਾਣੀ ਆ ਗਿਆ ਇੱਧਰਲੇ ਨੱਕੇ 'ਚ ਵੀ। ਲੱਗਦਾ ਥੋੜਾ ਜਿਹਾ ਉਧਰੋਂ ਲੀਕ ਆ ਉਹ ਨੱਕਾ ਜਿੱਥੇ ਮਨਾ ਬੈਠਾ। ਉਹ ਇਹਦੀ ਇੱਧਰਲੀ ਪਲੇਟ ਮੈਂ ਕਹਿੰਦਾ ਅੰਦਰ ਪਈ ਆ। ਆ ਵੀ ਲੀਕ ਆ ਹਨਾ, ਆ ਲੀਕ ਆ ਰੇ, ਲਵਾਉਣਾ ਪਊਗਾ ਸੀਮੈਂਟ ਸਮੁੰਟ। ਇੱਕ ਦਿਨ ਲਿਆਵਾਂਗੇ ਮਿਸਤਰੀ ਨੂੰ, ਕਰਾਉਣੇ ਆ ਇਹਦਾ ਕੰਮ। ਆ ਦੇਖੋ, ਇਹ ਜਿਵੇਂ ਹੈਰੋਂ ਹੂਰੋਂ ਵੱਜੀ ਹੋਈ ਆ ਮਾੜੀ ਮੋਟੀ ਬਾਹੀ ਬੂਹੀ ਕਰਨ ਵੇਲੇ। ਨਹੀਂ ਪੱਕੀ ਨੱਕੇ ਬਣਾ ਦਾਂਗੇ ਇਹਦੇ ਨਾਲ, ਚੌਰਸ ਹੌਦੀਆਂ ਜੀਆਂ ਉਹ ਸਹੀ ਰਹਿਣਗੀਆਂ। ਬਾਕੀ ਦੇਖਦੇ ਆਂ ਕੀ ਗੱਲਬਾਤ ਆ। ਨੱਕਾ ਆਪਾਂ ਕਰਤਾ ਬੰਦ, ਹੁਣ ਇਹ ਦੇਖਦੇ ਆਂ ਵੀ ਕੀ ਚੱਕਰ ਆ, ਇਹਦੇ ਹੇਠੋਂ ਪਾਣੀ ਆਉਂਦਾ ਉਰੋਂ। ਆਹ ਦੇਖੋ ਜਿਹੜੀ ਹੌਦੀ ਜਿਹੀ ਬਣੀ ਹੋਈ ਆ, ਇਹਦੇ ਹੇਠੋਂ ਪਾਈਪ ਲੀਕ ਆ, ਇਹਦਾ ਕੰਮ ਕਰਾਉਣਾ ਪੈਣਾ ਹੈ। ਆਉਂਦਾ ਏ, ਆਉਂਦਾ ਘੱਟ ਆਉ ਆਉਂਦਾ ਇਹਦੇ ਪੈਪ ਹੀ ਲੀਕ ਆ ਇਹ।
ਉਨਾ ਹੀ ਆਉਂਦਾ ਪਾਣੀ।
ਹੂੰ ਤਾਂ ਆਪਾਂ ਬਾਹਰ ਆਏ ਦੀ ਜ਼ਮੀਨ, ਟਰੈਕਟਰ ਹੋ ਗਿਆ ਦੀ ਪੈਂਚਰ ਖੇਤ 'ਚ, ਤੇ ਫਿਰ ਰਾਤ ਆਪਾਂ ਲਾਤਾ ਤੀ ਟਿਕਾਣੇ ਤੇ। ਇਹ ਅੱਜ ਲੈ ਕੇ ਆਏ ਆ। ਟਿਊਬ ਤਾਂ ਵਿੱਚੇ ਇਕੱਠੀ ਹੋ ਗਈ ਸਾਰੀ ਉਹ, ਤੇ ਦੇਖਦੇ ਆ ਟਿਊਬ ਪਊਗੀ ਨਵੀਂ। ਤੇ ਇੱਧਰਲੇ ਪਾਸੇ ਆਪਾਂ ਗੁਟਕੇ ਦੇ ਲਏ ਤੀ ਰਾਤ। ਆ ਦੇਖੋ, ਇੱਧਰੋਂ ਚੱਕਿਆ ਗਿਆ ਟਾਇਰ, ਇੱਧਰ ਵਜਨ ਰੱਖ ਕੇ ਫਿਰ ਉਹ ਹਿਸਾਬ ਨਾਲ ਲਿਆਏ ਤੀ। ਬਾਕੀ ਦੇਖਦੇ ਆ ਕੀ ਕਹਿੰਦਾ ਵੀਰ ਵੀ ਟਿਊਬ ਪਊਗੀ, ਕੀ ਗੱਲਬਾਤ ਆ। ਜੈਕ ਲਾ ਕੇ ਖਲਾਉਂਦੇ ਆ ਟਾਇਰ, ਟਾਇਰ ਖਲਾ ਕੇ ਫਿਰ ਟਿਊਬ ਪਾਉਂਦੇ ਆ ਇਹ 'ਚ, ਜਿਹੜਾ ਵੀ ਕੁਛ ਪਊਗਾ, ਤੇ ਦਿਖਾਉਂਦੇ ਆ ਕੰਮਕਾਰ। ਤੇ ਆਪਣੇ ਪਿੰਡੇ ਆ ਵੀਰ ਦੀ ਦੁਕਾਨ ਟਾਇਰਾਂ ਵਾਲੇ ਦੀ, ਪੈਂਚਰ ਵਾਲਿਆਂ ਦੀ। ਕੱਢ ਲਈ ਟਿਊਬ ਟਾਇਰ ਚੋਂ, ਟੂਟੀ ਟੁੱਟੀ ਹੋਈ ਸੀ। ਹੁਣ ਆਪਾਂ ਫਿਰ ਪਾਤੀ ਨਵੀਂ ਟੀਪੇ 'ਚ ਤੇ ਕਰਾ ਕੇ ਟਾਇਰ ਫਿੱਟ, ਹਵਾ ਪਵਾ ਕੇ ਫਿਰ ਚੱਲਦੇ ਆ ਲੈ ਕੇ ਟਰੈਕਟਰ ਨੂੰ। ਆਹ ਟਿਊਬ ਦੀ ਟੁੱਟੀ ਟੁੱਟ ਗਈ ਸੀ। ਆਹ ਦੇਖੋ, ਇੱਥੋਂ ਆਹ ਜੜ ਚੋਂ ਟੁੱਟ ਗਈ। ਕਈ ਵੀਰਾਂ ਦੇ ਮੈਸੇਜ ਆਏ ਹੋਏ ਸੀ ਵੀ ਉਣੱਤਰ ਬਾਰੇ ਮਾੜਾ ਮੋਟਾ ਦੱਸੋ ਵੀ ਰੇਟ ਰੂਟ ਕੀ ਆ ਤੇ ਕਿਵੇਂ ਦਾ ਚੱਲਦਾ ਟਰੈਕਟਰ, ਕੀ ਗੱਲਬਾਤ ਆ। ਤੇ ਆਪਾਂ ਦੱਸਦੇ ਹਾਂ ਤੁਹਾਨੂੰ ਅੱਜ ਵੀਡੀਓ 'ਚ। ਤੇ ਇਹ ਵੀਰੇ C R D I tractor ਆ। ਇਹ ਮੰਨ ਲਓ ਵਿੱਚ ਲੋਕ ਕਹੀ ਜਾਂਦੇ ਨੇ ਇਹਨੂੰ ਦੋ ਨਿਊਜ਼ਲਾਂ ਹੀ ਨੇ, ਦੋ ਨਿਊਜ਼ਲਾਂ ਨਹੀਂ ਹੈਗੀਆਂ। ਉਰੋਂ ਦੋ ਨਿਊਜ਼ਲਾਂ ਤੋਂ ਗਾਹਾਂ ਛੇ ਹੋ ਜਾਂਦੀਆਂ ਨੇ, ਛੇ ਤੋਂ ਫਿਰ ਤਿੰਨ ਜਾਂਦੀਆਂ ਨੇ ਇੰਜਣ ਨੂੰ। ਤੇ ਫਿਲਟਰ ਇਹਨੂੰ ਆ ਗਿਆ, ਇੱਕ ਆਹ ਆ ਗਿਆ ਡੀਜ਼ਲ ਫਿਲਟਰ ਤੇ ਬਾਕੀ ਇੱਕ ਆਹ ਆ ਗਿਆ। ਜਿਹੜੇ ਮੰਨ ਲਓ ਆਪਾਂ ਟਰੈਕਟਰ ਹਵਾ ਲੈ ਜਾਂਦਾ ਆਪਣਾ, ਇਹਨੂੰ ਦੂਜੇ ਲੋਟ ਪੰਪ ਨਹੀਂ ਹੈਗਾ ਹਵਾ ਕੱਢਣ ਨੂੰ। ਆਹ ਚੀਜ਼ ਦਿੱਤੀ ਹੋਈ ਆ, ਉਰੋਂ ਹਵਾ ਨਿਕਲਦੀ ਆ ਇਹਦੀ ਐਂ ਦੱਬੇ ਤੇ। ਆਹ ਦੇਖੋ, ਦੱਬਿਆ ਜਾਂਦਾ ਇਹ, ਇੱਦਾਂ ਹਵਾ ਨਿਕਲ ਜਾਂਦੀ ਆ। ਤੇ ਬਾਕੀ ਵਧੀਆ ਟਰੈਕਟਰ ਨੇ, ਵਧੀਆ ਚੱਲਦੇ ਨੇ ਪੂਰੇ, ਕੋਈ ਨੁਕਸ ਨਹੀਂ ਟਰੈਕਟਰਾਂ 'ਚ। ਤੇ ਰੇਸ ਵੀ ਇਹਦੀ ਦੇਖੋ ਇਲੈਕਟ੍ਰੋਨਿਕ ਆ, ਕਰੰਟ ਨਾਲ ਆ ਰੇਸ, ਕੋਈ ਪੰਪ ਤੋਂ ਹੈ ਨਹੀਂ। ਇੱਥੋਂ ਜਿਹੜਾ ਲਾਇਆ ਹੋਇਆ ਸੈਂਸਰ ਹੈ ਨਾ ਸਿਸਟਮ, ਉਰੋਂ ਸਿੱਧਾ ਪਲੱਗ ਲੱਗਿਆ ਹੋਇਆ। ਆਹ ਦੇਖੋ, ਆਹ ਪਲੱਗ ਲੱਗਿਆ ਹੋਇਆ। ਇਹ ਪਲੱਗ ਦੇ ਥਰੂ ਇਹ ਕਰੰਟ ਦੇ ਥਰੂ ਇਹ ਮੰਨ ਕੇ ਚੱਲੋ ਰੇਸ ਟਰੈਕਟਰ ਨੂੰ ਮਿਲਦੀ ਆ, ਇੰਜਣ ਨੂੰ। ਬਾਕੀ ਇੱਕ ਸੈਂਸਰ ਇਹਨਾਂ ਨੇ ਆ ਉਰੇ ਲਾਇਆ ਹੋਇਆ ਏ, ਆ ਦੀਂਦਾ ਹੋਊਗਾ।
ਕਲੱਚ ਦੱਬੇ ਤੇ ਟਰੈਕਟਰ ਸਟਾਰਟ ਹੁੰਦਾ। ਬਾਕੀ ਹੋਰ ਦੱਸਦੇ ਹਾਂ ਗੱਲਬਾਤ, ਸ਼ੋਅ ਚੱਕ ਕੇ ਦਿਖਾਉਂਦੇ ਆਪਾਂ ਤੁਹਾਨੂੰ। ਆਹ ਦੇਖੋ, ਆ ਗਈਆਂ ਇਹਦੇ ਨਿਊਜ਼ਲਾਂ। ਤੇ ਇਸ ਤੋਂ ਬਾਅਦ ਫਿਰ ਤਿੰਨ ਨਿਊਜ਼ਲਾਂ ਹੋ ਜਾਂਦਾ। ਟਰਬੋ ਆਉਂਦੀ ਆ ਨਾਲ ਇਹਨੂੰ, ਉਹ ਵੀ ਦੱਸਦੇ ਆ ਕਿਆ ਕਿੰਨੇ ਨੰਬਰ ਦੀ ਟਰਬੋ ਆ। ਆ ਇੱਧਰ ਈ ਜੀ ਆਰ ਆ ਗਿਆ ਤੇ ਰੇਡੀਏਟਰ ਵੀ ਵਧੀਆ ਦਿੱਤਾ ਹੋਇਆ ਤੇ ਏਅਰ ਕਲੀਨਰ ਇਹਨਾਂ ਨੇ ਕਰਿਆ ਅੰਦਰ, ਇਹ ਵੀ ਵਧੀਆ ਕੰਮ ਆ। ਤੇ ਜਿਹੜਾ ਪਾਵਰ ਸਟੀਅਰਿੰਗ ਦਾ ਤੇਲ ਆ ਉਹ ਵੀ ਲਹਿਦਾ ਏ, ਇੰਜਣ ਦੇ ਵਿੱਚੋਂ ਨਹੀਂ ਆਉਂਦਾ ਵੀ ਲਹਿਦਾ ਲੱਗਿਆ ਹੋਇਆ ਦੇਖੋ। ਬਾਕੀ ਫੋਰ ਬਾਈ ਫੋਰ ਆ। ਟਾਇਰ ਇਹਦੇ ਹੈਗੇ ਨੇ ਮੂਹਰਲੇ ਗਿਆਰਾਂ ਦੋ ਚੌਵੀ ਦੇ, M R M R F ਦੇ ਟਾਇਰ ਆਉਂਦੇ ਨੇ ਨਾਲ। ਪਿਛਲੇ ਟਾਇਰ ਆਉਂਦੇ ਨੇ ਸੋਲਾਂ ਨੌ ਸੋਲਾਂ ਨੌ ਤੀਹ ਦੇ। ਆ ਇਹਨੂੰ ਤਿੰਨ ਮੋਡ ਆਉਂਦੇ ਨੇ। ਆ ਦੇਖੋ, ਇੱਕ ਆ ਪਹਿਲਾ ਮੋਡ ਹੈਗਾ, ਜਿਵੇਂ ਆਪਾਂ ਮੰਨ ਲਓ ਪੰਜਾਹ ਤੋਂ ਪਚਵੰਜਾ ਹਾਰਸ ਪਾਵਰ 'ਤੇ ਚਲਾਉਣਾ ਏ, ਉਹ ਆਪਾਂ ਆਹ ਮੋਡ 'ਤੇ ਕਰਕੇ ਚਲਾ ਸਕਦੇ ਹਾਂ। ਜਿਹੜੇ ਹਿਸਾਬ ਨਾਲ ਟਰੈਕਟਰ ਦੇ ਪਿੱਛੇ ਲੋਡ ਆ, ਹਲ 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 ਹੋ ਗਏ, ਹੈਰੋਂ ਹੋ ਗਈਆਂ, ਉਸ ਹਿਸਾਬ ਨਾਲ ਚਲਾ ਸਕਦੇ ਹਾਂ। ਜੇ ਇੱਦੋਂ ਵੱਧ ਪਾਵਰ ਚਾਹੀਦੀ ਆ ਫਿਰ ਆਹ ਪਾਵਰ ਮੋਡ 'ਚ, ਅਤੇ ਜੇ ਮੰਨ ਲਓ ਪੂਰੀ ਪਾਵਰ ਕਰਨੀ ਆ, ਆਪਣੇ ਪੈਂਹਠ ਤੋਂ ਸੱਤਰ ਪਝੱਤਰ ਤੱਕ ਕੱਢੀ ਜਾਂਦਾ ਏ, ਫਿਰ ਆਹ ਮੋਡ ਸਿਰੇ ਵਾਲਾ ਲਾਉਣਾ ਪੈਂਦਾ ਏ। ਅਤੇ ਹੋਰ ਕੋਈ ਗੱਲਬਾਤ ਨਹੀਂ, ਵਧੀਆ ਚੱਲਦਾ ਟਰੈਕਟਰ ਪੂਰਾ ਅਤੇ ਲੁੱਕ ਵੀ ਵਧੀਆ ਟਰੈਕਟਰ ਦੀ ਦੇਖੋ। ਕੀ ਹੋਰ ਦਿੰਦੇ ਆ ਜਾਣਕਾਰੀ। ਅਤੇ ਲੋ ਹਾਈ ਮੀਡੀਅਮ 'ਚ ਆ ਗਿਆ। ਮੇਨ ਗੱਲ ਆ ਤੋਰੇ ਬਹੁਤ ਵਧੀਆ ਨੇ ਟਰੈਕਟਰ ਦੇ। ਸਾਰੀ ਗੱਲ ਤੋਰ ਤੋਰੇ ਦੇ ਹੁੰਦੀ ਆ ਟਰੈਕਟਰ ਦੀ, ਗੇਅਰ ਦੀ ਸੈਟਿੰਗ ਆ। ਤੇ ਜੇ ਟਰੈਕਟਰ ਦੇ ਤੋਰੇ ਸਹੀ ਨੇ ਲੋ ਹਾਈ ਮੀਡੀਅਮ 'ਚ, ਮੰਨ ਲਓ ਟਰੈਕਟਰ ਕਾਮਯਾਬ ਆ। ਜਿੰਨਾ ਚਿਰ ਟਰੈਕਟਰ ਦੀਆਂ ਸਪੀਡਾਂ ਸਹੀ ਨਹੀਂ, ਜਿੱਡਾ ਮਰਜ਼ੀ ਇੰਜਣ ਹੋਵੇ, ਕਦੇ ਜ਼ੋਰ ਨਹੀਂ ਲਾਉਂਦਾ ਹੁੰਦਾ। ਬਾਕੀ ਆਹ ਦੇਖੋ, ਇਹ ਹੈਗਾ ਆਪਣਾ ਸੱਤਵੇਂ ਮਹੀਨੇ ਦਾ ਤੇਈ ਮਾਡਲ ਆ ਅਤੇ ਆਹ ਨੰਬਰ ਪਲੇਟ ਦੇਖ ਸਕਦੇ ਹੋ ਤੁਸੀਂ। ਇੱਕ ਇਹਨੂੰ ਆਹ ਚੀਜ਼ ਆਉਂਦੀ ਆ, ਜੇ ਮੰਨ ਲਓ ਆਪਾਂ ਪਲੋ ਪਲੂ ਮਾਰਦੇ ਹਾਂ ਖੇਤ 'ਚ, ਔਰ ਇਹਨੂੰ ਦੱਬ ਦਿਉ, ਆਹ ਇੱਦਾਂ ਦੱਬਿਆ ਜਾਂਦਾ, ਦੱਬ ਦਿਓ, ਲਿਫਟ ਚੱਕ ਦੂਗਾ। ਫਿਰ ਇੱਥੋਂ ਇਹਨੂੰ ਛੇੜੇ 'ਤੇ ਫਿਰ ਆਪੇ ਸੁੱਟ ਦੇਣੀ ਇਹਨੇ। ਇਹ ਵੀ ਬਹੁਤ ਵਧੀਆ ਲਾਇਆ ਹੋਇਆ ਕੰਪਨੀ ਵਾਲਿਆਂ ਨੇ। ਅਤੇ ਬਾਕੀ ਮਰਗਾਟ ਮਰਗੂਟ ਟਰੈਕਟਰ ਦੇ ਪੂਰੇ ਭਾਰੀ ਨੇ, ਪਿੱਛੋਂ ਵੀ ਟਰੈਕਟਰ ਪੂਰਾ ਭਾਰੀ ਆ। ਅਤੇ ਆਹ ਦੇਖੋ ਲਿੰਕਾਂ ਕਿੰਨੀਆਂ ਮੋਟੀਆਂ ਨੇ।
ਆਹ ਆ ਗਿਆ ਇਹਦਾ ਉਰੇ ਜਿਹੜਾ ਕੰਪਿਊਟਰ ਲਾ ਕੇ ਚੈੱਕ ਹੁੰਦਾ ਏ, ਜੇ ਕੋਈ ਪ੍ਰੋਬਲਮ ਆਉਂਦੀ ਆ, ਫਿਰ ਸੈਂਸਰ ਦੀ ਕੋਈ ਪ੍ਰੋਬਲਮ ਆ, ਕੰਪਿਊਟਰ ਲਾ ਕੇ ਸਾਰਾ ਚੈੱਕ ਹੋ ਜਾਂਦਾ ਟਰੈਕਟਰ। ਉਰੇ ਲੱਗਦਾ ਆ, ਆਹ ਨਿਕਲਿਆ ਆਉਂਦਾ, ਇੱਧਰ ਪਲੱਗ ਲੱਗ ਜਾਂਦਾ ਇਹਦੇ ਵਿੱਚ। ਬਾਕੀ ਕੀਮਤ ਬਾਰੇ ਵੀ ਦੱਸਦੇ ਹਾਂ ਆਪਾਂ ਵੀ ਕਿੰਨੇ ਦਾ ਲਿਆ ਤੀ ਆਪਾਂ ਤੇ ਹੁਣ ਕਿੰਨੀ ਕੁ ਹੋਊਗੀ, ਸਾਰੀ ਕਰਦੇ ਹਾਂ ਗੱਲਬਾਤ। ਤੇ ਮੂਹਰਲੇ ਆਹ ਆਪਾਂ ਲਵਾਏ ਤੀ ਮਰਗਾਟ ਜਿਹੜੇ ਟਾਇਰਾਂ 'ਤੇ ਨੇ, ਤੇ ਛਤਰੀ ਵੀ ਆਪਾਂ ਲਵਾਈ ਤੀ, ਵੇਟ ਆਏ ਤੀ ਦੋ ਨਾਲ। ਬਾਕੀ ਟਰੈਕਟਰ ਵਧੀਆ ਚੱਲਦਾ ਪੂਰਾ, ਵਧੀਆ ਜ਼ੋਰ ਮਾਰਦਾ ਏ, ਕੋਈ ਗੱਲ ਕੋਈ ਕਮੀ ਪੇਸ਼ੀ ਨਹੀਂ ਹੈਗੀ ਟਰੈਕਟਰ 'ਚ, ਤੇ ਵਾਧੂ ਜ਼ੋਰ ਮਾਰਦਾ, ਵਧੀਆ ਤੋਰੇ ਨੇ। ਇਹ ਇਹਦੇ ਕੋਲ ਸਮਝ ਕੇ ਚੱਲੋ ਤੂੜੀ ਵਾਲੀ ਮਸ਼ੀਨ ਹੋ ਗਈ, ਪਹਿਲਾ ਮੀਡੀਅਮ, ਦੂਆ ਮੀਡੀਅਮ ਤੇ ਚੌਥਾ ਲੋ, ਤੀਆ ਲੋ, ਦੂਆ ਲੋ, ਪਹਿਲਾ ਲੋ, ਆਹ ਗੇਅਰਾਂ ਚੱਲੀ ਜਾਂਦਾ। ਤੂੜੀ ਵਾਲੀ ਮਸ਼ੀਨ ਹੋਵੇ, ਸੁਪਰ ਸੀਡਰ ਹੋਵੇ, ਰੂਟਾਵੀਟਰ ਹੋਵੇ। ਤੇ ਵਾਹੀ ਲਈ ਇਹਦੇ ਕੋਲ ਹੈਗੇ ਨੇ ਗੇਅਰ ਮੀਡੀਅਮ, ਤੀਜਾ, ਚੌਥਾ ਮੀਡੀਅਮ, ਪਹਿਲਾ ਹਾਈ, ਤਿੰਨ ਗੇਅਰ ਇਹਦੇ ਕੋਲ ਆ ਨੇ ਵਾਹੀ ਲਈ। ਤੇ ਬਾਕੀ ਵਧੀਆ ਟਰੈਕਟਰ ਆ ਪੂਰਾ। ਬਾਕੀ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦਾ ਹੈ ਉਣਹੱਤਰ ਟਰੈਕਟਰ। ਬਾਕੀ ਹਰੇਕ ਦੀ ਆਪੋ ਆਪਣੀ ਪਸੰਦ ਹੁੰਦਾ ਟਰੈਕਟਰ, ਕਿਸੇ ਨੂੰ ਹੌਲੈਂਡ ਪਸੰਦ ਆ, ਕਿਸੇ ਨੂੰ ਜੌਂਡੀਅਰ ਪਸੰਦ ਆ, ਕਿਸੇ ਨੂੰ ਸਵਰਾਜ ਪਸੰਦ ਆ, ਕੋਈ ਉਣਹੱਤਰ ਲੈਂਦਾ ਏ। ਬਾਕੀ ਇਹ ਗੱਲਬਾਤ ਆ, ਸੀ ਆਰ ਡੀ I ਦਾ ਕੋਈ ਉਹ ਨਹੀਂ। ਤੇ ਹੁਣ ਲੋਕ ਲੈਣ ਲੱਗ ਗਏ ਵਿੱਚ ਨੂੰ। ਪਹਿਲਾਂ ਜਦੋਂ ਲਾਂਚ ਹੋਏ ਨੇ, ਜਦ ਲੋਕਾਂ ਨੂੰ ਡਰ ਤੀ ਵੀ ਪਤਾ ਨਹੀਂ ਕੀ ਹੋਊਗਾ, ਵੀ ਕੀ ਗੱਲਬਾਤ ਹੋਊ। ਜਿੱਦਾਂ ਦੇ ਦੂਏ ਟਰੈਕਟਰ ਦੀ ਉੱਦਾਂ ਹੀ ਆ, ਬਸ ਬਸ ਸੀ ਆਰ ਡੀ ਇੱਕ ਨਾਂ ਰੱਖਤਾ। ਤੇ ਬਾਕੀ ਆਹ ਸਿਸਟਮ ਜਿਹਾ ਕਰਿਆ ਹੋਇਆ, ਸੈਂਸਰ ਸਿਸਟਮ ਹੋ ਗਿਆ, ਹੋਰ ਕੋਈ ਗੱਲਬਾਤ ਨਹੀਂ।